ਇੱਕ ਵਾਰੀ ਫਿਰ ਤੋਂ ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਯੂ ਐਸ ਤੋਂ ਜੁੜੇ ਨੇ, ਉੱਘੇ ਵਕੀਲ ਨੇ ਔਰ ਉੱਥੋਂ ਦੀ ਸਿਆਸਤ ਦੇ ਵਿੱਚ ਇਹਨਾਂ ਦਾ ਕਾਫੀ ਦਖਲ ਹੈ। ਸਰਦਾਰ ਜਸਪ੍ਰੀਤ ਸਿੰਘ ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲਾਤ ਚੱਲ ਰਹੇ ਨੇ ਅਮਰੀਕਾ ਦੇ ਵਿੱਚ? ਫੜੋ ਫੜਾਈ ਦੀ ਕੀ ਸਥਿਤੀ ਹੈ? ਕਿਹੋ ਜਿਹੇ ਕੇਸ ਤੁਹਾਡੇ ਕੋਲ ਆ ਰਹੇ ਆ? ਇੱਕ ਵਾਰੀ ਸਾਡੇ ਨਾਲ ਸਾਂਝ ਪਵਾਓ ਪਹਿਲਾਂ।
ਫੜੋ ਫੜਾਈ ਦੀ ਸਥਿਤੀ ਸੇਮ ਹੀ ਆ, ਕੋਈ ਜ਼ਿਆਦਾ ਫਰਕ ਨਹੀਂ। ਜਿਹੜੀ ਸਰਕਾਰ ਦੀ ਨੀਤੀ ਆ ਵੀ ਜਿਹੜੇ ਲੋਕਾਂ ਦੇ ਡੈਪੂਟੇਸ਼ਨ ਲੱਗੀ ਜਾਂ ਪੁਰਾਣੀ ਲੱਗੀ ਆ, ਉਹਨਾਂ ਨੂੰ ਵੀ ਉਹ ਡਿਪੋਰਟ ਕਰਨਾ, ਜਾਂ ਜਿਹਨਾਂ ਦਾ ਕ੍ਰਿਮੀਨਲ ਰੈਕੋਰਡ ਆ, ਜਾਂ ਫਿਰ ਜਿਹੜੇ ਬੰਦੇ ਪਿਛਲੇ ਦੋ ਤਿੰਨ ਸਾਲਾਂ 'ਚ ਆਏ ਆ, ਉਸੇ ਤਰ੍ਹਾਂ ਹੀ ਜਾਰੀ ਆ। ਲੇਕਿਨ ਅੱਜ ਕੱਲ੍ਹ ਆਪਣੇ ਜਿਹੜੇ ਵਿਚਾਰੇ ਟਰੱਕਾਂ ਵਾਲੇ ਆ, ਉਹ ਕਾਫੀ ਸਫਰ ਕਰ ਰਹੇ, ਕਿਉਂਕਿ ਜਿਹੜਾ ਪਿੱਛੇ ਇਹਨਾਂ ਨੇ ਰੂਲ ਬਣਾਇਆ ਸੀਗਾ ਕਿ ਜਿਹੜੇ ਸੀਡੀਐਲ ਕਮਰਸ਼ੀਅਲ ਡਰਾਈਵਿੰਗ ਜਿਹੜੇ ਲਾਇਸੈਂਸਸ ਨੇ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ, ਉਹ ਜਿਹੜੇ ਬੰਦੇ ਹੈਗੇ ਆ ਨਾਨ ਡੋਮਿਸਾਈਲ।
ਜੀ
ਦੋ ਕਿਸਮ ਦੇ ਲਾਇਸੈਂਸ ਨੇ ਇੱਥੇ, ਇੱਕ ਡੋਮਿਸਾਈਲ, ਇੱਕ ਨਾਨ ਡੋਮਿਸਾਈਲ।
ਜੀ।
ਡੋਮਿਸਾਈਲ ਉਹ ਆ ਜਿਹੜਾ ਸਿਟੀਜ਼ਨ ਤੇ ਗ੍ਰੀਨ ਕਾਰਡ ਹੋਲਡਰ ਅਮਰੀਕਾ ਦਾ। ਨਾਨ ਡੋਮਿਸਾਈਲ ਉਹ ਆ ਜਿਹੜਾ ਬੰਦਾ ਇੱਥੇ ਅਮਰੀਕਾ ਦੇ ਵਿੱਚ ਜਿਹਦੇ ਕੋਲੇ ਵਰਕ ਪਰਮਿਟ ਜਿਹੜਾ ਹੈਗਾ ਸੀ, ਤੇ ਜਾਂ ਫਿਰ ਐਚ ਟੂ ਜਾਂ ਇਹ ਜਿਹੜੇ ਹੁੰਦੇ ਟੀ ਟੀ ਵਗੈਰਾ ਦੇ ਵੀਜ਼ੇ ਆ, ਤੇ ਜਾਂ ਜਿਹੜਾ ਕੈਨੇਡੀਅਨ ਜਾਂ ਉੱਥੋਂ ਦਾ ਮੈਕਸੀਕੋ ਦਾ ਸਿਟੀਜ਼ਨ ਆ, ਜਿਹੜੇ ਉੱਧਰੋਂ ਆਉਂਦੇ ਲੋਡ ਲੈ ਕੇ।
ਹੂੰ
ਉਹ ਇਹਨਾਂ ਨੇ ਹੁਣ ਉਹ ਚੋਂ ਨਾ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਨੇ, ਚਾਹੇ ਅਸਾਈਲਮ ਵਾਲੇ, ਚਾਹੇ ਦੂਜੇ ਜਿਹੜੀਆਂ ਕੈਟਾਗਰੀਆਂ ਨੇ, ਵਿਆਹ ਵਾਲਾ, you visa, ਫਲਾਣਾ, ਉਹ ਸਾਰੇ ਕੱਢਤੇ ਉਹ ਚੋਂ। ਸੋ ਹੁਣ ਜਿਹੜਾ ਨਾਨ ਡੋਮਿਸਾਈਲ ਸੀਡੀਐਲ ਆ, ਉਹ ਸਿਰਫ ਰਹਿ ਗਿਆ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਜਾਂ ਜਿਹੜੇ ਮੈਕਸੀਕਨ ਸਿਟੀਜ਼ਨ ਨੇ ਉੱਧਰੋਂ ਆਉਂਦੇ, ਤੇ ਜਾਂ ਜਿਹਨਾਂ ਕੋਲ ਟੀਟੀ ਦੇ ਵੀਜ਼ੇ ਹੈਗੇ ਆ ਈ ਟੂ, ਐਚ ਟੂ ਏ ਇੱਦਾਂ ਦੇ, ਉਹ ਬੜੀ ਘੱਟ ਗਿਣਤੀ ਆ ਬੰਦਿਆਂ ਦੀ।
ਅੱਛਾ ਜੀ
ਸੋ ਆਪਣਾ ਤਕਰੀਬਨ ਸਤਵੰਜਾ ਹਜ਼ਾਰ, ਜਿਵੇਂ ਆਪਾਂ ਲਾਸਟ ਟਾਈਮ ਗੱਲ ਕਰਦੇ ਸੀ, ਉਹ ਬੰਦਾ ਵਿਹਲਾ ਹੋਊਗਾ। ਹੁਣ ਇਹ ਸਮੱਸਿਆ ਆ ਗਈ ਆ ਕਿ ਲੋਕਾਂ ਦੇ ਲਾਇਸੈਂਸ ਰੀਨਿਊ ਜਿਹੜੇ ਉਹ ਨਹੀਂ ਹੋ ਰਹੇ। ਜੇ ਕਿਸੇ ਦਾ ਕੋਈ ਮੈਡੀਕਲ ਵਗੈਰਾ ਇਹਨਾਂ ਨੂੰ ਕਰਾਉਣਾ ਪੈਂਦਾ ਡਰਾਈਵਰਾਂ ਨੂੰ, ਮੇਰੇ ਖਿਆਲ ਸਾਲ ਦੋ ਸਾਲ ਬਾਅਦ, ਉਹ ਵੀ ਨਹੀਂ ਜੇ ਕਰਾਉਂਦਾ ਤਾਂ ਉਹਦਾ ਚੱਕਰ ਪੈ ਜਾਂਦਾ।
ਹੂੰ
ਫਿਰ ਫੜ ਫੜਾਈ ਜਾ ਰਹੀ ਹੈ। ਪਿਛਲੇ ਵੀਕ ਤਿੰਨ ਦਿਨਾਂ ਦੇ ਅੰਦਰ ਅੰਦਰ, ਪਿਛਲੇ ਸ਼ਨੀਵਾਰ ਤੋਂ ਲੈ ਕੇ ਸੋਮਵਾਰ ਤੱਕ ਓਕਲਾਹੋਮਾ ਸਟੇਟ 'ਚ ਇੱਕ ਸੌ ਪੈਂਤੀ ਆਪਣੇ ਬੰਦੇ ਫੜੇ ਆ।
ਅੱਛਾ।
ਤੇ ਪਰਸੋਂ ਅਮਰੀਕਾ ਦੇ ਜਿਹੜਾ ਹੈਗਾ ਟੈਕਸਸ ਦੇ ਵਿੱਚ ਤੇ ਇੰਡੀਆਨਾ 'ਚ ਤੀਹ ਬੰਦੇ ਫੜੇ ਆਪਣੇ ਜਿਹੜੇ ਡਰਾਈਵਰ, ਉਹਨਾਂ ਦੇ ਕੋਲ ਤਾਂ ਵਰਕ ਪਰਮਿਟ ਵੀ ਸੀਗੇ, ਸਾਰਾ ਕੁਝ ਸੀਗਾ, ਲੇਕਿਨ ਇਹ ਉਹਨਾਂ ਨੂੰ ਫੜ ਲੈਂਦੇ ਨੇ ਇੰਗਲਿਸ਼ ਦੀ ਰਿਕੁਆਇਰਮੈਂਟ ਕਰਕੇ, ਫਿਰ ਅੰਡਰਲਾਈਂਗ ਇਹਨਾਂ ਕੋਲ ਅਸਾਈਲਮ ਦੇ ਕੇਸ ਲੱਗੇ, ਡਿਟੇਨ ਕਰ ਲੈਂਦੇ ਆ। ਸੋ ਟਰੱਕ ਡਰਾਈਵਰਾਂ ਦਾ ਕਾਫੀ ਔਖਾ ਹੋ ਗਿਆ, ਇਹਨਾਂ ਦੀ ਕਾਫੀ ਜ਼ਿਆਦਾ ਫੜੋ ਫੜਾਈ ਜਾ ਰਹੀ ਹੈ।
ਹੂੰ ਨਹੀਂ, ਇਹਦੇ ਵਿੱਚ ਕਿਹਾ ਜਾ ਰਿਹਾ ਸੀ ਨਾ ਕਿ ਕੋਈ ਸ਼ਾਇਦ ਤਬਦੀਲੀ ਵੀ ਕੀਤੀ ਹੈ, ਜਿਹੜਾ ਪਹਿਲਾ ਆਰਡਰ ਸੀਗਾ ਉਹ, ਕੋਈ ਇਸ ਤਰ੍ਹਾਂ ਦੀਆਂ ਰਿਊਮਰਸ ਨੇ ਜਾਂ ਸੱਚ ਵੀ ਹੈ ਕੁਝ?
ਨਹੀਂ, ਤਬਦੀਲੀ ਇਹ 'ਚ ਕੋਈ ਖਾਸ ਨਹੀਂ ਕੀਤੀ। ਉਹ ਜਿਹੜੇ ਵਰਕ ਪਰਮਿਟ ਨੇ ਉਹ ਚੋਂ ਕੱਢ ਦਿੱਤੇ ਗਏ ਆ। ਹੁਣ ਜ਼ਿਆਦਾ ਲੋਕੀ ਜਿਹੜੇ ਉਹ, ਕਿਉਂਕਿ ਇੱਥੇ ਹੁੰਦਾ ਵੀ ਜੇ ਕੋਈ ਬੰਦਾ ਕੇਸ ਲਾਉਂਦਾ, ਜਿਵੇਂ ਅਸਾਈਲਮ ਦਾ ਲਾਇਆ, ਉਹਨੂੰ ਛੇ ਮਹੀਨੇ ਬਾਅਦ ਵਰਕ ਪਰਮਿਟ ਮਿਲ ਜਾਂਦਾ, ਤੇ ਜਿਹੜਾ ਵਰਕ ਪਰਮਿਟ ਹੈਗਾ ਪੰਜ ਸਾਲ ਦਾ, ਤੇ ਉਹ ਜਿਹੜਾ ਵਰਕ ਪਰਮਿਟ ਆ ਤੇ ਕਈਆਂ ਨੇ ਵਿਆਹ ਵੂਹ ਦੇ ਕੇਸ ਲਾਏ ਜਾਂ ਹੋਰ ਆ, ਉਹ ਪਹਿਲਾਂ ਸੀਗੇ ਤੇ ਉਹ ਹੁਣ ਵੀ ਕੱਢੇ ਆ, ਉਹਦੇ 'ਚ ਕੋਈ ਤਬਦੀਲੀ ਨਹੀਂ ਗੀ।
ਹੂੰ
ਲੇਕਿਨ ਇਹ ਜ਼ਰੂਰੀ ਆ ਕਿ ਜਿਹੜੇ ਕਈ ਕੈਨੇਡਾ ਜਾਂ ਜਿਹੜਾ ਮੈਕਸੀਕੋ ਵਗੈਰਾ ਤੋਂ ਆਉਂਦੇ ਲੋਡ ਲੈ ਕੇ, ਜਿਹੜਾ ਉੱਧਰੋਂ ਸਮਾਨ ਇੱਧਰ ਇੱਧਰੋਂ ਉੱਧਰ, ਉਹਨਾਂ ਤੇ ਜਿਹੜੀ ਛੋਟ ਹੈਗੀ ਆ ਤੇ ਉਹਨਾਂ ਨੇ ਕਲੀਅਰ ਕੀਤਾ ਵੀ ਉਹਨਾਂ ਤੇ ਲਾਗੂ ਨਹੀਂ ਹੋਏਗਾ। ਪਰ ਜਿਹੜੇ ਵਰਕ ਪਰਮਿਟ ਵਾਲੇ ਆ, ਜਿਹਦੇ 'ਚ ਆਪਣੇ ਬੰਦੇ ਜ਼ਿਆਦਾ, ਉਹਨਾਂ ਤੇ ਕੋਈ ਛੋਟ ਨਹੀਂ। ਅਜੇ ਵੀ ਉਹਨਾਂ ਦੇ ਜਿਹੜੇ ਲਾਇਸੈਂਸ ਹੈਗੇ ਆ ਉਹ ਰੀਨਿਊ ਨਹੀਂ ਹੋਣਗੇ, ਪਰ ਜੇ ਕਿਸੇ ਦਾ ਲਾਇਸੈਂਸ ਹੈਗਾ ਵੈਲਿਡ ਅਜੇ, ਉਹ ਚਲਾ ਸਕਦਾ। ਜੇ ਕਿਸੇ ਦਾ ਛੇ ਮਹੀਨੇ ਵੈਲਿਡ ਆ, ਤਿੰਨ ਮਹੀਨੇ ਵੈਲਿਡ ਆ, ਸਾਲ ਵੈਲਿਡ ਆ, ਉਨੀ ਦੇਰ ਉਹ ਚਲਾ ਸਕਦਾ, ਪਰ ਰਿਨਿਊ ਨਹੀਂ ਹੋਏਗਾ ਦੁਬਾਰਾ।
ਕਿਉਂਕਿ ਹਾਂ ਹਾਂ ਨਹੀਂ, ਜਿਹੜੇ ਪਿਛਲੇ ਦਿਨਾਂ 'ਚ ਕੁਝ ਚੈਨਲ ਖਬਰਾਂ ਚਲਾ ਰਹੇ ਸੀ ਕਿ ਟਰੱਕਿੰਗ ਸੈਕਟਰ 'ਚ ਕੁਝ ਰਾਹਤ ਮਿਲੀ ਆ, ਜਿਹੜਾ ਇਹ ਮਾਮਲਾ ਤੁਸੀਂ ਦੱਸ ਰਹੇ ਹੋ, ਇਹਦੇ ਵਿੱਚ ਕੋਈ ਕੋਈ ਤਬਦੀਲੀ ਨਹੀਂ ਹੈ?
ਕੋਈ ਤਬਦੀਲੀ ਨਹੀਂ ਹੈਗੀ, ਕੋਈ ਰਾਹਤ ਨਹੀਂ ਮਿਲੀ, ਸਗੋਂ ਅੱਗੇ ਨਾਲੋਂ ਸਖਤੀ ਜ਼ਿਆਦਾ ਹੋਈ ਆ। ਹੁਣ ਆਹ ਜਿਹੜੇ ਇੱਕ ਸੌ ਪੈਂਤੀ ਬੰਦੇ ਫੜੇ ਤਾਂ ਪਿਛਲੇ ਚਾਰ ਦਿਨਾਂ ਦੀ ਫੜੇ, ਚਾਰ ਪੰਜ ਦਿਨ ਪਹਿਲਾਂ ਦੀ ਗੱਲ ਆ, ਰਾਹਤ ਕਾਹਦੀ ਆ? ਬਹੁਤ ਜ਼ਿਆਦਾ ਸਖਤੀ ਹੈ।
ਇਹਨਾਂ ਇਹਨਾਂ ਨੂੰ ਕੀ, ਇਹਨਾਂ ਲਈ ਹੁਣ ਕੀ ਰਸਤਾ ਹੈ? ਇਹ ਵੀ ਫਿਰ ਉਸੇ ਤਰ੍ਹਾਂ ਹੀ ਤੁਹਾਡੇ ਦਰਾਂ ਤੇ ਹੀ ਆਉਣਗੇ, ਜਿਹੜੇ ਉੱਥੇ ਅਟਾਰਨੀ ਕੰਮ ਕਰ ਰਹੇ ਉਹਨਾਂ ਕੋਲ ਹੀ ਜਾਣਗੇ ਜੀ, ਕੇਸ ਲੜਨੇ ਪੈਣਗੇ?
ਕੇਸ ਲੜਨੇ ਪੈਣਗੇ, ਪਰ ਪ੍ਰੋਬਲਮ ਸਭ ਤੋਂ ਵੱਡੀ ਇਹ ਆ ਬੌਂਡ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਇਹਨਾਂ ਦੀ ਬੀ ਆਈ ਏ ਆ, ਬੋਰਡ ਆਫ ਇਮੀਗ੍ਰੇਸ਼ਨ ਅਪੀਲ ਆ, ਜਿਹੜੀ ਕਿ ਇਹਨਾਂ ਦੀ ਹਾਈ ਕੋਰਟ ਕਹਿ ਲਓ ਇਮੀਗ੍ਰੇਸ਼ਨ ਦੀ, ਉਹਨਾਂ ਦਾ ਫੈਸਲਾ ਵੀ ਜਿਹੜੇ ਬੰਦੇ ਦੀ ਇਲੀਗਲ ਐਂਟਰੀ ਆ, ਬਾਰਡਰ ਟੱਪ ਕੇ ਆਇਆ ਜਾਂ ਜਿਹਦਾ ਕੋਈ ਕ੍ਰਿਮੀਨਲ ਰੈਕੋਰਡ ਆ ਜਾਂ ਡੈਪੂਟੇਸ਼ਨ ਲੱਗੀ ਆ, ਉਹ ਸਾਡੇ ਕੋਲ ਅਧਿਕਾਰ ਹੀ ਹੈ ਨਹੀਂ ਕੋਰਟਾਂ ਕੋਲ ਬੌਂਡ ਕਰਨ ਦਾ, ਤੇ ਉਹਨਾਂ ਦਾ ਜਿਹੜਾ ਬੌਂਡ ਆ ਉਹ ਉਹ ਨਹੀਂ ਹੋਊਗਾ।
ਹੂੰ
ਤੇ ਬੌਂਡ ਨਾ ਹੋਣ ਕਰਕੇ ਫਿਰ ਅੰਦਰ ਹੀ ਕੇਸ ਲੜਨਾ ਪੈਂਦਾ, ਅੰਦਰ ਵੀ ਪਾਸ ਪੂਸ ਹੋਣ ਦੇ ਚਾਂਸ ਘੱਟ ਹੀ ਆ। ਤੇ ਜਿਹੜੇ ਬੰਦੇ ਬੌਂਡ ਅਪਲਾਈ ਕਰਦੇ ਆ, ਪਹਿਲਾਂ ਜੱਜ ਕਰਦੇ ਨਹੀਂ, ਜੇ ਕਰ ਵੀ ਦੇਣ ਤਾਂ ਉਹ ਜਿਹੜੀ ਗੌਰਮੈਂਟ ਅਪੀਲ ਕਰ ਦਿੰਦੀ ਆ, ਉਹ ਬਾਹਰ ਆਉਣ ਨਹੀਂ ਦਿੰਦੀ ਬੰਦਿਆਂ ਨੂੰ।
ਹੂੰ ਹੂੰ
ਇਸ ਕਰਕੇ ਕਾਫੀ ਜ਼ਿਆਦਾ ਜਿਹੜੀ ਓਵਰਆਲ ਸਖਤੀ ਹੈਗੀ ਆ, ਤੇ ਹਾਲਾਤ ਜਿਹੜੇ ਆ ਉਹ ਪਹਿਲਾਂ ਵਰਗੇ ਹੀ ਨੇ, ਕੋਈ ਖਾਸ ਫਰਕ ਨਹੀਂ ਹੈਗਾ। ਤੇ ਸਾਡੀ ਤਾਂ ਚਲੋ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਵੀ ਅਸੀਂ ਲੋਕਾਂ ਦੀ ਜਿਹੜੀ ਹੈਗੀ ਆ ਉਹ ਉਹ ਮਤਲਬ ਹੈਲਪ ਕਰ ਸਕੀਏ ਕਾਨੂੰਨੀ ਤੌਰ ਤੇ ਦਾਇਰੇ 'ਚ ਰਹਿ ਕੇ, ਉਹ ਅਸੀਂ ਕਰ ਰਹੇ ਹਾਂ ਆਲਰੇਡੀ, ਪਰ ਹਾਲਾਤ ਜਿਹੜੇ ਆ ਉਹ ਕਾਫੀ ਟਫ ਆ।
ਮੈਂ ਖਬਰਾਂ ਖਬਰਾਂ ਜਦੋਂ ਦੇਖਦਾ ਹਾਂ, ਜਿਵੇਂ ਮੈਂ ਕੱਲ੍ਹ ਹੀ ਦੇਖ ਰਿਹਾ ਸੀ ਕਿ ਕੋਈ ਤੀਹ ਸਾਲ ਤੋਂ ਗ੍ਰੀਨ ਕਾਰਡ ਤੇ ਔਰ ਉਹ ਯੂਰਪ ਦੇ ਟੂਰ ਤੇ ਗਿਆ, ਤਿੰਨ ਫੈਮਿਲੀ ਮੈਂਬਰ ਜਦੋਂ ਵਾਪਸ ਆਏ ਤਾਂ ਉਹਨਾਂ ਨੂੰ ਡਿਟੇਨ ਕਰ ਲਿਆ ਉਹ ਘਰ ਦੇ ਜਿਹੜੇ ਹੈੱਡ ਨੂੰ। ਇਸ ਤਰ੍ਹਾਂ ਦੀਆਂ ਸਥਿਤੀਆਂ, ਜਿਹੜੇ ਗ੍ਰੀਨ ਕਾਰਡ ਹੋਲਡਰ ਵੀ ਆ ਉਹਨਾਂ ਨੂੰ ਵੀ ਰੋਕਣ ਦੇ ਇਹ ਕੀ ਕਿੱਸੇ ਹੈਗੇ ਨੇ? ਇਹਦੇ ਵਿੱਚ ਕੋਈ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਜਾਂ ਕੁਝ ਹੈ ਜਾਂ ਅਦਰਵਾਈਜ਼ ਵੀ ਕੋਈ ਹੋਰ ਪੰਗਾ ਹੈ?
ਨਹੀਂ, ਕ੍ਰਿਮੀਨਲ ਰੈਕੋਰਡ ਕਰਕੇ ਆ, ਲੋਕੀ ਪੂਰੀ ਗੱਲ ਨਹੀਂ ਦੱਸਦੇ ਆਪਣੀ, ਜਾਂ ਕਈਆਂ ਨੇ ਦੋ ਦੋ ਨਾਂ ਹੁੰਦੇ ਨੇ ਵੀ ਪਹਿਲਾਂ ਕੋਈ ਕੇਸ ਹੋਰ ਨਾਂ ਤੇ ਲਾਤਾ, ਬਾਅਦ ਚ ਫਿਰ ਨਾਂ ਬਦਲ ਕੇ ਗ੍ਰੀਨ ਕਾਰਡ ਲੈ ਲਿਆ, ਇਦਾਂ ਦੇ ਆ।
ਹੂੰ
ਸੋ ਇਹ ਦੋ ਦੋ ਨਾਵਾਂ ਵਾਲੇ ਵੀ ਹੈਗੇ ਆ ਜਾਂ ਕ੍ਰਿਮੀਨਲ ਰੈਕੋਰਡ ਵਾਲੇ, ਪਰ ਜਿਹੜੇ ਬੰਦੇ ਦਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਉਹਨੂੰ ਗ੍ਰੀਨ ਕਾਰਡ ਨੂੰ ਨਹੀਂ ਕੋਈ ਰੋਕਦਾ। ਲੇਕਿਨ ਜਿਹੜੇ ਲੋਕਾਂ ਦੇ ਇਦਾਂ ਦੇ ਹੈਗੇ ਨੇ ਵੀ ਜਿਵੇਂ ਕਿਸੇ ਨੂੰ ਕੋਈ ਡਰੰਕ ਡਰਾਈਵਿੰਗ ਦੀ ਮਿਲੀ ਆ ਟਿਕਟ ਜਾਂ ਕੋਈ ਕ੍ਰਿਮੀਨਲ ਕੋਈ ਸੀਗਾ, ਚਾਹੇ ਉਹ ਕ੍ਰਿਮੀਨਲ ਕੇਸ ਬਾਅਦ ਦੇ ਵਿੱਚ ਸਜ਼ਾ ਵੀ ਕੱਟ ਲਈ, ਐਕਸਪੰਜ, ਇੱਥੇ ਐਕਸਪੰਜ ਕਹਿੰਦੇ ਆ ਵੀ ਜਿਵੇਂ ਉਹ ਕਲੀਅਰ ਹੋ ਗਿਆ, ਤੇ ਇਮੀਗ੍ਰੇਸ਼ਨ ਪਰਪਸ ਲਈ ਉਹ ਬੰਦਾ ਵੀ ਡਿਪੋਰਟ ਕੀਤਾ ਜਾ।
ਹੂੰ
ਜਦੋਂ ਫਿਰ ਏਅਰਪੋਰਟ ਤੇ ਉਹਦਾ ਪਤਾ ਨਹੀਂ ਲੱਗਦਾ ਕਿਸੇ ਦਾ ਵੀ ਕੌਣ ਆ, ਜਦੋਂ ਏਅਰਪੋਰਟ ਤੇ ਆਉਂਦੇ ਉੱਥੇ ਫਿੰਗਰਪ੍ਰਿੰਟ ਤੋਂ ਕੱਢ ਲੈਂਦੇ ਆ ਉਹ।
ਹੂੰ
ਸੋ ਜ਼ਿਆਦਾ ਬੰਦੇ ਜਿਹੜੇ ਗ੍ਰੀਨ ਕਾਰਡ ਹੋਲਡਰ ਡਿਟੇਨਡ ਆ, ਉਹ ਆ ਜਿਨ੍ਹਾਂ ਦੇ ਜਾਂ ਦੋ ਨਾਂ ਨੇ ਤੇ ਜਾਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜੀ।
ਹੂੰ ਅੱਛਾ, ਇੱਕ ਹੋਰ ਸਵਾਲ ਜਿਹੜਾ ਪਿਛਲੇ ਦਿਨਾਂ 'ਚ ਜ਼ਿਆਦਾ ਉੱਠਿਆ ਸੀ ਕਿ ਜਿਹੜੇ ਬੱਚੇ ਉੱਥੇ ਪੈਦਾ ਹੁੰਦੇ ਨੇ, ਜਿਹੜੀ ਉਹਨਾਂ ਨੂੰ ਸਿਟੀਜ਼ਨਸ਼ਿਪ ਆਟੋਮੈਟਿਕਲੀ ਮਿਲ ਜਾਂਦੀ ਆ, ਉਸ ਮਾਮਲੇ 'ਚ ਵੀ ਸਖਤੀ ਕੀਤੀ ਗਈ। ਹੁਣ ਕੋਈ ਪੱਚੀ ਸੌ ਡਾਲਰ ਦੀ ਫੀਸ ਦਾ ਜ਼ਿਕਰ ਹੋ ਰਿਹਾ, ਇਹ ਕੀ ਹੈ ਜੀ ਸਾਰਾ ਮਾਮਲਾ?
ਦੇਖੋ, ਇਹ ਅਮਰੀਕਾ ਦਾ ਲਾ ਆ, ਉਹਦੀ ਜਿਹੜੀ ਫੋਰਟੀਨਥ ਅਮੈਂਡਮੈਂਟ ਹੈਗੀ ਆ ਅਮਰੀਕਾ ਦੀ, ਉਹਦੇ ਵਿੱਚ ਇਹ ਲਿਖਿਆ ਵੀ ਜਿਹੜਾ ਇੱਥੇ ਬੋਰਨ ਹੋਊਗਾ ਉਹ ਸਿਟੀਜ਼ਨ ਹੋਊਗਾ। ਉਹ 'ਚ ਇਹ ਨਹੀਂ ਲਿਖਿਆ ਵੀ ਉਹਦੇ ਮਾਂ-ਬਾਪ ਵੀ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਜਾਂ ਪੱਕੇ ਚਾਹੀਦੇ ਆ। ਉਹਦਾ ਕਾਰਨ ਇਹ ਆ ਕਿ ਜਦੋਂ ਇਹਨਾਂ ਦੇ ਸੰਵਿਧਾਨ ਦੀ ਚੌਦ੍ਹਵੀਂ ਅਮੈਂਡਮੈਂਟ ਹੋਈ ਸੀ, ਇਹ ਬਹੁਤ ਪੁਰਾਣੀ ਗੱਲ ਆ, ਡੇਢ ਦੋ ਸੌ ਸਾਲ ਪੁਰਾਣੀ, ਉਦੋਂ ਤਾਂ ਇਹ ਗ੍ਰੀਨ ਕਾਰਡ ਸਿਸਟਮ ਹੀ ਨਹੀਂ ਸੀ ਹੁੰਦਾ ਅਮਰੀਕਾ 'ਚ।
ਹੂੰ ਜੀ।
ਤੇ ਉਹ ਫਿਰ ਉਦੋਂ ਦਾ ਹੀ ਚੱਲਿਆ ਆ ਰਿਹਾ। ਅਮਰੀਕਾ ਦੀਆਂ ਅਨੇਕਾਂ ਕੋਰਟਾਂ ਨੇ, ਸੁਪਰੀਮ ਕੋਰਟ ਨੇ ਵੀ ਸੌ ਸਾਲ ਪਹਿਲਾਂ ਡਿਸੀਜਨ ਦਿੱਤਾ ਵੀ ਜਿਹੜਾ ਬੋਰਨ ਆ ਇੱਥੇ ਉਹ ਸਿਟੀਜ਼ਨ ਹੋਊਗਾ, ਚਾਹੇ ਉਹਦੇ ਮਾਂ-ਬਾਪ ਕੋਲੇ ਕੁਝ ਹੈਗਾ ਜਾਂ ਨਹੀਂ ਹੈਗਾ।
ਹੂੰ
ਟਰੰਪ ਨੇ ਐਗਜ਼ੈਕਟਿਵ ਆਰਡਰ ਕੀਤਾ ਜਦੋਂ ਇਹ ਬਣਿਆ ਕਿ ਜੀ ਜਿਹੜੇ ਇੱਥੇ ਬੋਰਨ ਹੈਗੇ, ਜਿਹਨਾਂ ਦੇ ਮਾਂ-ਬਾਪ ਕੱਚੇ ਆ, ਉਹ ਸਿਟੀਜ਼ਨ ਨਹੀਂ ਹੋ ਸਕਦਾ, ਬਰਥ ਰਾਈਟ ਸਿਟੀਜ਼ਨਸ਼ਿਪ ਨਹੀਂ ਹੈਗੀ।
ਹੂੰ
ਲੇਕਿਨ ਉਹ ਸਾਰੀਆਂ ਕੋਰਟਾਂ ਨੇ ਤਕਰੀਬਨ ਸਟੇ ਕੀਤੀ ਆ। ਹੁਣ ਜਿਹੜੀ ਯੂ ਐਸ ਸੁਪਰੀਮ ਕੋਰਟ ਆ, ਉਹਨੇ ਕਿਹਾ ਵੀ ਅਸਲੀ ਅਸੀਂ ਇਹ ਮਸਲਾ ਸੁਣਾਂਗੇ। ਸੋ ਸੁਪਰੀਮ ਕੋਰਟ ਦੇ ਇਹ ਕੋਲ ਹੁਣ ਜਿਹੜਾ ਵੀ ਉਹ ਜਦੋਂ ਲੈਣਗੇ, ਚਾਹੇ ਆਹ ਸਾਲ ਦੇ ਐਂਡ 'ਚ, ਅਗਲੇ 'ਚ, ਉਦੋਂ ਸੁਣਨਗੇ।
ਠੀਕ ਹੈ।
ਪਰ ਬੇਸਿਕਲੀ ਅਜੇ ਤਾਂ ਉਹੀ ਚੱਲ ਰਿਹਾ ਕਿ ਜਿਹੜਾ ਬੋਰਨ ਆ ਉਹ ਸਿਟੀਜ਼ਨ ਅਮਰੀਕਾ ਦਾ।
ਜਿਹੜਾ ਇੱਕ ਨਵਾਂ ਮਾਮਲਾ ਪੈਦਾ ਹੋਇਆ ਜੀ ਕਿ ਅਮਰੀਕਨ ਆਰਮੀ ਦੇ ਵਿੱਚ ਹੁਣ ਦਾੜੀ ਐਕਸੈਪਟ ਨਹੀਂ ਹੈ ਦਾੜੀ ਵਾਲੇ ਲੋਕਾਂ ਨੂੰ, ਔਰ ਇਹਦੇ ਵਿੱਚ ਧਾਰਮਿਕ ਪਛਾਣ ਦਾ ਮਾਮਲਾ, ਔਰ ਖਾਸ ਤੌਰ ਤੇ ਤਿੰਨ ਕਮਿਊਨਿਟੀਜ਼ ਜ਼ਿਆਦਾ ਪ੍ਰਭਾਵਿਤ, ਸਿੱਖ ਤਾਂ ਹੈ ਹੀ ਨੇ। ਤੁਸੀਂ ਇਹ ਰਾਈਟ ਤੁਸੀਂ ਲੋਕਾਂ ਨੇ ਉੱਥੇ ਲਿਆ ਸੀਗਾ ਅਮੈਂਡਮੈਂਟ ਕਰਾ ਕੇ, ਫੌਜ ਵਿੱਚ ਭਰਤੀ ਪਛਾਣ ਦੇ ਨਾਲ, ਸਿੱਖੀ ਸਰੂਪ ਦੇ ਨਾਲ। ਹੁਣ ਇਹ ਤਬਦੀਲੀ ਜਿਹੜੀ ਆ, ਮੁਸਲਮਾਨ ਹੋਏ, ਯਹੂਦੀ ਹੋਏ ਜਾਂ ਆਪਾਂ ਹੋਏ, ਇਹ ਕੀ ਸਥਿਤੀ ਬਣੀ ਹੈ ਜੀ ਹੁਣ?
ਇਹ ਪਹਿਲਾਂ ਵੀ ਰੂਲ ਇਹੀ ਸੀਗੇ ਆਰਮੀ ਜਿਹੜੇ ਇੰਟਰਨਲ ਰੂਲਸ ਨੇ ਕਿ ਜਿਹੜਾ ਜਿਹੜੇ ਮਤਲਬ ਆਫੀਸਰ ਹੈਗੇ ਆ ਕਿਸੇ ਲੈਵਲ ਤੱਕ ਵੀ ਉਹਨਾਂ ਕੋਲ ਕਲੀਨ ਸ਼ੇਵ ਹੋਣੇ ਚਾਹੀਦੇ ਆ, ਵੀ ਉਹ ਦਾੜੀ ਨਹੀਂ ਰੱਖ ਸਕਦੇ, ਉਹਨਾਂ ਦੇ ਯੂਨੀਫਾਰਮ ਦਾ ਹਿੱਸਾ ਹੀ ਆ ਕਿਸਮ ਦਾ ਇਹ।
ਹੂੰ
ਸਿੱਖਾਂ ਲਈ ਜਿਹੜੀ ਹੈਗੀ ਆ ਪਹਿਲਾਂ ਛੋਟ ਜਿਹੜੀ ਕੀਤੀ ਸੀ ਉਹ ਪ੍ਰੈਜ਼ੀਡੈਂਟ ਰੇਗਨ ਨੇ ਕੀਤੀ ਸੀ, ਉਸ ਤੋਂ ਬਾਅਦ ਦੂਜੇ ਪ੍ਰੈਜ਼ੀਡੈਂਟਾਂ ਨੇ ਕਿ ਪਰ ਕੀਤੀ ਸੀ ਜ਼ਿਆਦਾ ਪੜ੍ਹੇ ਲਿਖੇ ਬੰਦਿਆਂ, ਜਿਵੇਂ ਕਿ ਡਾਕਟਰ ਹੁੰਦੇ ਨੇ, ਉਹ ਬੰਦੇ ਫਿਰ ਗਾਂਹ ਜਾ ਕੇ ਆਰਮੀ ਦੇ ਵਿੱਚ ਐਜ਼ ਮਤਲਬ ਮੈਡੀਕਲ ਡਾਕਟਰ ਜਾਂ ਇਸ ਕਿਸਮ ਦਾ ਕੰਮ ਕਰਦੇ, ਉਹਨਾਂ ਦਾ ਰੈਂਕ ਹੋ ਜਾਂਦਾ ਕਰਨਲ ਦਾ ਜਾਂ ਮੇਜਰ ਦਾ ਇੱਦਾਂ, ਤੇ ਜਾਂ ਰਿਜ਼ਰਵ 'ਚ ਹੈਗੇ ਆ, ਤੇ ਉਹਨਾਂ ਵਾਸਤੇ ਛੋਟ ਸੀਗੀ।
ਜੀ।
ਫਿਰ ਬਾਅਦ 'ਚ ਵੀ ਹੁੰਦੀ ਰਹੀ, ਇੱਕ ਵਾਰ ਬਿਲ ਕਲਿੰਟਨ ਨੇ ਵੀ ਕੀਤੀ ਆ। ਪਰ ਆਹ ਸਰਕਾਰ ਨੇ ਹੁਣ ਮਤਲਬ ਪਤਾ ਲੱਗਿਆ ਵੀ ਜਿਹੜਾ ਇਹਨਾਂ ਸੈਕਟਰੀ ਆਫ ਡਿਫੈਂਸ ਆ, ਉਹਨੂੰ ਸੈਕਟਰੀ ਆਫ ਵਾਰ ਕਹਿੰਦੇ ਆ ਹੁਣ, ਉਹਨਾਂ ਨੇ ਨਾਂ ਚੇਂਜ ਕਰਕੇ ਡਿਫੈਂਸ ਦਾ ਵਾਰ ਕਰਤਾ, ਸੈਕਟਰੀ ਆਫ ਵਾਰ।
ਹੂੰ
ਤੇ ਉਹਨੇ ਕਿਹਾ ਵੀ ਨਹੀਂ, ਉਹ ਪਾਲਿਸੀ ਸਾਡੀ ਉਹੀ ਰਹੂਗੀ ਵੀ ਜਿਹੜੇ ਆਰਮੀ ਅਫਸਰ ਹੈਗੇ ਆ, ਜਿਹੜੇ ਜਿਹੜੇ ਯੂਨੀਫਾਰਮ 'ਚ ਆ, ਉਹ ਉਹ ਕਲੀਨ ਸ਼ੇਵ ਹੋਣੇ ਚਾਹੀਦੇ ਆ, ਉਹ ਦਾੜੀ ਨਹੀਂ ਰੱਖ ਸਕਦੇ, ਫੇਸ਼ੀਅਲ ਹੇਅਰ ਨਾ ਹੋਣ।
ਠੀਕ ਹੈ।
ਇਹ ਹੈ ਪਾਲਿਸੀ। ਹੁਣ ਦੇਖੋ ਇਹਦੇ ਤੇ ਕੀ ਅਸਰ ਹੁੰਦਾ, ਪਰ ਜੋ ਕੁਝ ਇੱਥੇ ਇਹ ਸਰਕਾਰ ਕਰ ਰਹੀ ਹੈ ਕੋਈ ਹੈਰਾਨੀ ਵਾਲੀ ਗੱਲ ਨਹੀਂ ਖਾਸ ਇਹ, ਜਿਹੜਾ ਇੰਨੇ ਲੋਕਾਂ ਨੂੰ, ਇੰਨੇ ਜ਼ਿਆਦਾ ਲੋਕਾਂ ਨੂੰ ਫੜ ਫੜ ਕੇ ਡਿਪੋਰਟ ਕੀਤਾ ਜਾ ਰਿਹਾ, ਹੋਰ ਬੜਾ ਕੁਛ ਆ, ਤੇ ਉੱਥੇ ਤਾਂ ਇਹ ਤਾਂ ਇਹੋ ਜਿਹਾ ਕੰਮ ਵੀ ਕਰ ਹੀ ਸਕਦੇ ਆ।
ਨਹੀਂ, ਪਰ ਉੱਥੇ ਉੱਥੋਂ ਦੀ ਕੋਰਟ ਦਖਲ ਦੇ ਸਕਦੀ ਹੁੰਦੀ ਜੇ ਕੋਈ ਪਟੀਸ਼ਨ ਉੱਥੇ ਜਾਂਦੀ ਆ ਤੁਹਾਡੇ ਵਰਗੇ ਅਹਿਮ ਲੋਕਾਂ ਵੱਲੋਂ ਕਿ ਇਹ ਪਛਾਣ ਦੇ ਮਾਮਲੇ ਨੇ, ਇਹਦੇ ਵਿੱਚ ਜਿਹੜੀ ਇਹ ਬਦਲਾਅ ਆ ਇਹਨੂੰ ਰੋਕਿਆ ਜਾਏ?
ਦੇ ਸਕਦੀ ਹੈ, ਕਿਉਂਕਿ ਫਰੀਡਮ ਆਫ ਰਿਲੀਜਨ ਤੇ ਫਰੀਡਮ ਆਫ ਜਿਹੜਾ ਐਕਸਪ੍ਰੈਸ਼ਨ ਚ ਆਉਂਦਾ ਇਹ, ਕਿਉਂਕਿ ਜਿਹੜਾ ਕਨਸਟੀਟਿਊਸ਼ਨ ਆ ਉਹ ਗਰੰਟੀ ਕਰਦਾ ਫਰੀਡਮ ਆਫ ਰਿਲੀਜਨ ਦੀ ਤੇ ਫਰੀਡਮ ਆਫ ਸਪੀਚ ਦੀ।
ਹੂੰ
ਉਹਦੇ ਵਿੱਚ ਇਹ ਇਹ ਸਾਡੇ ਰਿਲੀਜਨ ਦਾ ਹਿੱਸਾ ਨਾ, ਉੱਦਾਂ ਹੀ ਦਾੜੀ ਰੱਖੀ ਆ ਉਹ ਤਾਂ ਕਹਿ ਸਕਦੇ ਆ, ਪਰ ਜੇ ਉਹ ਧਾਰਮਿਕ ਕੰਮ ਕਰਕੇ ਰੱਖੀ ਆ ਤੇ ਫੇਰ ਉਹ ਰਿਲੀਜਨ ਦੀ ਬੇਸ ਦੇ ਉੱਤੇ ਇਹ ਫਾਈਟ ਕੀਤਾ ਜਾ ਸਕਦਾ, ਤਾਂ ਉਹਦੀ ਬੇਸ ਦੇ ਉੱਤੇ ਇਹ ਅਪਹੋਲਡ ਵੀ ਹੋ ਸਕਦਾ।
ਜੀ।
ਹਾਂਜੀ,
ਜਿਹੜਾ ਐਚ ਵਨ ਬੀ ਹੁਣ ਚੈਲੰਜ ਹੋਇਆ ਕੋਰਟ ਦੇ ਵਿੱਚ, ਇਹ ਕੀ ਮਾਮਲਾ ਹੈ?
ਇਹ ਆਹੀ ਹੈ ਐਚ ਵਨ ਬੀ ਦਾ ਕਿ ਇਹਨਾਂ ਨੇ ਰੂਲ ਇਹ ਬਣਾਏ ਸੀਗੇ ਕਿ ਇਹ ਚਾਹੁੰਦੇ ਐਚ ਵਨ ਬੀ ਨੂੰ ਲੋਟਰੀ ਚੋਂ ਕੱਢਣਾ, ਕਿਉਂਕਿ ਵੀਜ਼ਾ ਨੰਬਰ ਸਿਰਫ ਅੱਸੀ ਛਿਆਸੀ ਹਜ਼ਾਰ ਹੁੰਦਾ, ਬੰਦੇ ਅਪਲਾਈ ਕਰਨ ਵਾਲੇ ਹੁੰਦੇ ਛੇ ਲੱਖ, ਤੇ ਉਹ ਫਿਰ ਇਹਨਾਂ ਨੇ ਲੋਟਰੀ ਕੀਤੀ ਹੋਈ ਆ ਵੀ ਜਿਹੜਾ ਲੋਟਰੀ 'ਚ ਆ ਗਿਆ ਵਾਰੀ ਜਿਹਦੀ ਨਿਕਲਿਆ ਹੀ ਤਾਂ ਠੀਕ ਹੈ, ਨਾ ਸਹੀ।
ਹੂੰ ਹੂੰ
ਇਹ ਕਹਿੰਦੇ ਵੀ ਲੋਟਰੀ ਨਹੀਂ ਚਾਹੀਦੀ, ਤੇ ਸ਼ਰਤ ਇਹ ਰੱਖੀ ਕਿ ਇੱਕ ਲੱਖ ਡਾਲਰ ਕੰਪਨੀ ਜਿਹੜੀ ਜਿਹਨੇ ਵੀ ਸਪਾਂਸਰ ਕਰਨਾ ਪਰ ਪਰਸਨ ਜਮ੍ਹਾਂ ਕਰਾਵੇ ਪਹਿਲਾਂ ਸਰਕਾਰ ਕੋਲ।
ਹੂੰ ਜੀ।
ਉਦੋਂ ਬਾਅਦ ਡੇਢ ਲੱਖ ਡਾਲਰ ਤੋਂ ਬਾਅਦ ਸੈਲਰੀ ਚਾਹੀਦੀ, ਜਿਹਦੀ ਤਨਖਾਹ ਡੇਢ ਤੋਂ ਘੱਟ ਆ ਉਹ ਲੋਕਲ ਬੰਦਾ ਲੱਭੋ।
ਹੂੰ
ਉਹ ਹੁਣ ਕੋਰਟ ਚੈਲੰਜ ਇਸ ਕਰਕੇ ਕੀਤਾ ਕਿ ਪ੍ਰੈਜ਼ੀਡੈਂਟ ਕੋਲੋਂ ਉਹ ਕਹਿੰਦੇ ਨੇ ਵੀ ਨਹੀਂ ਪਾਵਰ ਇਹਨੂੰ ਚੇਂਜ ਕਰਨ ਦੀ, ਯੂ ਐਸ ਕਾਂਗਰਸ ਕਰ ਸਕਦੇ ਆ ਵੀ ਕਾਂਗਰਸ ਬਿੱਲ ਲਿਆਵੇ। ਇਹ ਕਾਂਗਰਸ ਦੇ ਵਿੱਚ ਤੁਹਾਨੂੰ ਪਤਾ ਸ਼ਟਡਾਊਨ ਹੋਇਆ ਹੋਇਆ ਸਾਡੇ ਇੱਥੇ ਗੌਰਮੈਂਟ ਦਾ ਅੱਜ ਕੱਲ੍ਹ, ਤੇ ਫੰਡਿੰਗ ਨੂੰ ਲੈ ਕੇ ਕਿ ਜਿਹੜਾ ਬਜਟ ਦਾ ਬਿੱਲ ਹੁੰਦਾ ਉਹਦੇ ਉੱਤੇ ਜਿਹੜੇ ਇਹਨਾਂ ਨੇ ਕੱਟ ਕੀਤੇ ਨੇ ਮੈਡੀਕੇਅਰ ਦੇ, ਹਸਪੀਟਲਾਂ ਦੇ ਜਾਂ ਦਵਾਈਆਂ ਦੇ, ਜਾਂ ਉਹਨਾਂ ਨੇ ਕਿਹਾ ਕਿ ਜਿਹੜੇ ਹੈਲਥ ਰਿਲੇਟਡ ਕਾਸਟ ਕੱਟ ਕੀਤੀਆਂ, ਉਹਦੇ ਕਰਕੇ ਡੈਮੋਕ੍ਰੈਟਿਕ ਪਾਰਟੀ ਕਹਿ ਰਹੀ ਉਹਦਾ ਨੁਕਸਾਨ ਹੋਣਾ ਲੋਕਾਂ ਨੂੰ, ਕੀਮਤਾਂ ਵੱਧ ਜਾਣਗੀਆਂ ਦਵਾਈਆਂ ਦੀਆਂ।
ਜੀ। ਹੂੰ ਜੀ।
ਤੇ ਉਹ ਜਿਹੜੀ ਸਬਸਿਡੀ ਦਿੰਦੀ ਸੀ ਸਰਕਾਰ ਅੱਗੇ ਨਾ ਹੈਲਥ ਕੇਅਰ ਦੀ, ਉਹ ਇਹਨਾਂ ਨੇ ਸਬਸਿਡੀ ਕਰਤੀ ਬੰਦ, ਤੇ ਉਹ ਕਹਿੰਦੇ ਆ ਵੀ ਉਹ ਮਿਲਣੀ ਹੋਣੀ ਹੋਣੀ ਚਾਹੀਦੀ ਆ।
ਅੱਛਾ।
ਤਾਂ ਉਹਦੇ ਕਰਕੇ ਆ ਹੁਣ ਜਿਹੜਾ ਸ਼ਟਡਾਊਨ ਹੋਇਆ, ਪਾਰਸ਼ਲ ਸ਼ਟਡਾਊਨ ਹੁੰਦਾ, ਜਿਹੜੀਆਂ ਅਸੈਂਸ਼ੀਅਲ ਸਰਵਿਸਿਜ਼ ਨੇ ਸਾਰੀਆਂ ਖੁੱਲ੍ਹੀਆਂ ਨੇ, ਪਰ ਜਿਹੜੀਆਂ ਨਾਨ ਅਸੈਂਸ਼ੀਅਲ ਆ ਉਹ ਉਹ ਬੰਦ ਨੇ।
ਹੂੰ
ਉਹਦੇ ਵਾਸਤੇ ਹੁਣ ਅੱਜ ਕੱਲ੍ਹ ਕਾਫੀ ਰੋਜ਼ ਇੱਥੇ ਜਿਹੜਾ ਹੈਗਾ ਉਹ ਚੱਲਦਾ ਕੰਮ।
ਵੈਸੇ ਮੈਂ ਦੇਖ ਰਿਹਾ ਸੀ ਵੀ ਕਿਸੇ ਯੂ ਐਸ ਲਾਅ ਮੇਕਰਸ ਨੇ ਬਿੱਲ ਵੀ ਇੰਟਰੋਡਿਊਸ ਕੀਤਾ ਐਚ ਵਨ ਬੀ ਤੇ ਐਲ ਵਨ ਨੂੰ ਚੇਂਜ ਕਰਨ ਦਾ। ਮੈਂ ਦੇਖ ਰਿਹਾ ਸੀਗਾ ਇੱਕ ਰਿਪਬਲਿਕਨ ਆ ਤੇ ਇੱਕ ਜਿਹੜਾ ਉਹ ਡੈਮੋਕ੍ਰੈਟ ਆ। ਇਹ ਰਿਪਬਲਿਕਨ ਤਾਂ ਹੈਗਾ ਗ੍ਰੇਸਲੇ, ਡਰਬਨ ਹੈਗਾ ਡੈਮੋਕ੍ਰੇਟਸ ਦਾ। ਇਹਨਾਂ ਲੋਕਾਂ ਦੀ ਕਿਸੇ ਮੂਵ ਨਾਲ ਕੋਈ ਅਸਰ ਪੈਂਦਾ ਜੀ ਥੋੜਾ ਬਹੁਤਾ?
ਨਹੀਂ ਜੀ ਨਹੀਂ, ਕੋਈ ਅਸਰ ਨਹੀਂ ਪੈਂਦਾ ਇਹਦਾ। ਜਿੰਨੀ ਦੇਰ ਤੱਕ ਜਿਹੜੀ ਗੌਰਮੈਂਟ ਹੈਗੀ ਆ ਟਰੰਪ ਦੀ, ਜਿਹੜੀ ਜਿਹੜੀ ਸਰਕਾਰ ਆ, ਉਹਦਾ ਆਸ਼ੀਰਵਾਦ ਹੈ ਨੀਗਾ, ਉਨੀ ਦੇਰ ਤੱਕ ਨਹੀਂ ਪੈਂਦਾ।
ਜੀ।
ਕਿਉਂਕਿ ਇਹ ਬਿੱਲ ਤਾਂ ਅੱਗੇ ਵੀ ਬਥੇਰੇ ਹੋਏ ਆ ਪੇਸ਼, ਹੁਣ ਵੀ ਹੋਏ ਆ, ਉਹ ਡਿਗਨਿਟੀ ਐਕਟ ਵੀ ਹੋਇਆ ਕਿ ਪੇਸ਼ ਪਿੱਛੇ ਜੇ, ਉਹ 'ਚ ਵੀ ਡੈਮੋਕ੍ਰੈਟ ਰਿਪਬਲਿਕਨ ਜਿਹੜੇ ਦੋਨਾਂ ਦੇ ਹੈਗੇ ਆ।
ਹੂੰ
ਪਰ ਇਹੋ ਜਿਹੇ ਬਿੱਲ ਪਾਸ ਕਰਨ ਦੇ ਪਿੱਛੇ ਸਰਕਾਰ ਦੀ ਮਨਸ਼ਾ ਹੋਣੀ ਚਾਹੀਦੀ ਆ। ਹੁਣ ਜਿਹੜਾ ਸਰਕਾਰ ਨਾਲ ਆ ਫਿਰ ਠੀਕ ਆ, ਅਦਰਵਾਈਜ਼ ਨਹੀਂ।
ਉਹ ਉਹਦਾ ਕੀ ਜੀ ਆ ਜੇ ਸਰਕਾਰ ਚਾਹਵੇ ਹੈ ਨਾ ਪਿੱਛੇ ਜੇ ਜਾਂ ਉਹਨਾਂ ਦੀ ਪਾਰਟੀ ਚਾਹਵੇ ਸਮੂਹਿਕ ਤੌਰ ਤੇ।
ਹਾਂਜੀ ਹਾਂਜੀ ਜੀ।
ਲੇਕਿਨ ਲੇਕਿਨ ਜਿਹੜੇ ਇਹ ਇੱਕ ਗ੍ਰੰਥੀ ਸਿੰਘ ਸੀਗਾ ਔਰ ਇੱਕ ਇੰਡੀਆਨਾ ਵਾਲਾ ਤੁਸੀਂ ਦੱਸਿਆ ਸੀ ਬੰਦਾ ਫੜੇ, ਉਹਨਾਂ ਦਾ ਕੀ ਬਣਿਆ ਅਮਰਜੀਤ ਤੇ?
ਜਿਹੜਾ ਅਮਰਜੀਤ ਸਿੰਘ ਆ, ਉਹ ਤੇ ਤਾਂ ਲੱਗੀ ਸੀਗੀ ਡੈਪੂਟੇਸ਼ਨ ਪਹਿਲਾਂ, ਤੇ ਉਹਨੂੰ ਤਾਂ ਡਿਪੋਰਟ ਕਰ ਹੀ ਰਹੇ ਆ ਉਹ, ਤੇ ਉਹ ਆਪ ਵੀ ਜਾਣਾ ਚਾਹੁੰਦੇ, ਅੰਦਰ ਰਹਿਣਾ ਔਖਾ ਆ।
ਜੀ ਜੀ।
ਉਹ ਕੀਰਤਨ ਵਗੈਰਾ ਕਰਦੇ ਸੀ ਇੱਥੇ ਕਾਫੀ, ਬੜੇ ਉਹਨਾਂ ਦਾ ਇੱਥੇ ਨਾਮ ਹੈ ਕੀਰਤਨ ਦੇ ਵਿੱਚ, ਤੇ ਇਸ ਕਰਕੇ ਉਹਨਾਂ ਤਾਂ ਹੁਣ ਵਾਪਸ ਜਾ ਕੇ ਉੱਥੇ ਇੰਡੀਆ ਜਾਣਾ ਚਾਹੁੰਦੇ ਆ ਉਹ।
ਠੀਕ ਹੈ।
ਇੰਡੀਆਨਾ ਵਾਲੇ ਦਾ ਜੇ ਕੇਸ ਚੱਲਦਾ ਤੇ ਉਹ ਅਜੇ ਮਤਲਬ ਪੈਂਡਿੰਗ ਆ, ਉਹਦੀ ਹੋਰ ਸਿਚੁਏਸ਼ਨ ਹੈਗੀ ਆ। ਪਰ ਜਿਹੜੇ ਅਮਰਜੀਤ ਸਿੰਘ ਨੇ, ਉਹ ਤਾਂ ਮੇਰੇ ਖਿਆਲ ਵਾਪਸ ਹੀ ਜਾਣਗੇ ਹੁਣ।
ਲਗਾਤਾਰ ਹਰ ਹਫ਼ਤੇ ਲੋਕਾਂ ਨੂੰ ਵਾਪਸ ਭੇਜਿਆ ਜਾਂਦਾ ਜੀ, ਜਾਂ ਇਹਦੇ ਲਈ ਕੋਈ ਤੈਅ ਨਿਰਧਾਰਤ ਸ਼ਡਿਊਲ ਹੁੰਦਾ?
ਨਹੀਂ, ਇਦਾਂ ਨਹੀਂ ਹੈ। ਇਦਾਂ ਹੁੰਦਾ ਜੇ ਫੜੇ ਜਾਂਦੇ ਆ, ਉਸ ਤੋਂ ਬਾਅਦ ਇਹਨਾਂ ਦੇ ਉਹ ਟਰੈਵਲ ਡਾਕੂਮੈਂਟ ਅਪਲਾਈ ਕਰਦੇ ਆ ਪਹਿਲਾਂ ਇੰਡੀਅਨ ਕੌਂਸਲੇਟ ਕੋਲ, ਤੇ ਉਹਦਾ ਉਹਨਾਂ ਨੂੰ ਫਿਰ ਉਹ ਪਾਸਪੋਰਟ ਜਿਹਦਾ ਆਪਣਾ ਅਸਲੀ ਪਾਸਪੋਰਟ ਹੋਵੇ ਉਹ ਰਿਨਿਊ ਹੋ ਜਾਂਦਾ।
ਠੀਕ ਹੈ।
ਜੇ ਪਾਸਪੋਰਟ ਨਾ ਹੋਵੇ ਬੰਦੇ ਕੋਲ ਤੇ ਉਹਨੂੰ ਉਹ ਇੱਕ ਉਹਨੂੰ ਕਹਿੰਦੇ ਆ ਵਾਈਟ ਪਾਸਪੋਰਟ ਜਾਂ travel document, one time entry ਦੇ ਦਿੰਦੇ ਆ। ਉਹ ਜਦੋਂ ਬਣ ਜਾਂਦਾ, ਫਿਰ ਸਰਕਾਰ ਆਪਣਾ ਆਪਣੀ ਲਾ ਕੇ ਟਿਕਟ ਨੂੰ ਡਿਪੋਰਟ ਕਰਦੀ ਆ। ਤੇ ਉਹ ਫਿਰ ਜਿਹੜੀਆਂ ਡਿਪੋਰਟੇਸ਼ਨ ਦੇ ਇੱਕ ਇੱਕ ਟਾਈਮ ਤੇ ਜਿਵੇਂ ਹੁਣ ਸੈਂਕੜੇ ਬੰਦੇ ਹੁੰਦੇ ਨੇ, ਜਿਵੇਂ ਸੌ, ਸੌ, ਡੇਢ ਸੌ, ਦੋ ਸੌ ਇਦਾਂ, ਤੇ ਉਹ ਫਲਾਈਟਾਂ ਹੁੰਦੀਆਂ ਨੇ, ਪਰ ਆਪਣੇ ਹਿਸਾਬ ਨਾਲ ਹੀ ਭੇਜਦੇ ਆ ਜੀ।
ਹੂੰ ਭਾਰਤੀ ਕੌਂਸਲੇਟ ਕਿੰਨੀ ਕੁ ਦਖਲਅੰਦਾਜ਼ੀ ਕਰ ਸਕਦਾ ਹੁੰਦਾ, ਉਹਦੀ ਲਿਮਿਟ ਕਿੰਨੀ ਕੁ ਹੈ? ਜਿਸ ਤਰ੍ਹਾਂ ਆਪਣੇ ਲੋਕਾਂ ਨਾਲ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਜਿਵੇਂ ਹਰਜੀਤ ਕੌਰ ਵਾਲਾ ਹੀ ਮਾਮਲਾ ਸੀਗਾ, ਕੋਈ ਦਖਲ ਦੁਖਲ ਦਿੱਤਾ ਜਾਂਦਾ ਜਾਂ ਦਿੱਤਾ ਜਾ ਸਕਦਾ ਹੁੰਦਾ ਜੀ?
ਨਹੀਂ ਨਹੀਂ, ਕਾਉਂਸਲੇਟ ਦੀ ਜਿਹੜੀ ਇੱਦਾਂ ਦਖਲ ਕੋਈ ਨਹੀਂ, ਉਹ ਤਾਂ ਇੰਨਾ ਹੀ ਆ ਵੀ ਆਪਣਾ ਪਾਸਪੋਰਟ ਜਲਦੀ ਬਣਾ ਦੇਵੇ ਜੇ ਕਹਿਣ ਤਾਂ। ਜੇ ਹੁਣ ਛੇਤੀ ਬਣਾ ਦੂਗਾ ਟਰੈਵਲ ਡਾਕੂਮੈਂਟ, ਛੇਤੀ ਜਾ ਸਕਦਾ ਬੰਦਾ, ਪਰ ਉਹ ਕਾਉਂਸਲੇਟ ਇਹ ਨਹੀਂ ਕਹਿ ਸਕਦਾ ਵੀ ਛੱਡੋ ਇਹਨੂੰ, ਉਹਨਾਂ ਕੋਲ ਪਾਵਰ ਨਹੀਂ ਹੈਗੀ ਉਹ।
ਇਹ ਜਿਹੜਾ ਰਿਸ਼ਤੇ ਨੇ ਭਾਰਤ ਦੇ ਤੇ ਅਮਰੀਕਾ ਦੇ ਜਿਹੜੇ ਡਿਪਲੋਮੈਟਿਕ ਪੱਧਰ ਤੇ, ਇਹਨਾਂ 'ਚ ਜਿਹੜੀ ਤਲਖੀ ਹੈ ਉਹ ਉਹਦਾ ਵੀ ਅਸਰ ਹੋ ਰਿਹਾ ਜੀ ਕੋਈ ਥੋੜਾ ਬਹੁਤਾ, ਜਾਂ ਇਹ ਗਲੋਬਲ ਫਨੋਮਨਾ ਹੈ, ਸਾਰਿਆਂ ਲਈ ਇੱਕੋ ਜਿਹਾ ਹੀ ਹੈ ਜੀ ਨਿਯਮ?
ਨਹੀਂ, ਇਹ ਸਾਰਿਆਂ ਲਈ ਇੱਕੋ ਜਿਹਾ ਹੀ ਹੈ ਜੀ, ਇਹਦੇ ਤੇ ਤਾਂ ਕੋਈ ਬੜਾ ਫਰਕ ਨਹੀਂ ਹੈ, ਕਿਉਂਕਿ ਜਿਹੜੇ ਹਾਲਾਤ ਇਦਾਂ ਦੇ ਹੈਗੇ ਆ ਕਿ ਜੋ ਵੀ ਮਤਲਬ ਹੁਣ ਜਿਹੜੇ ਬੰਦੇ ਫੜੇ ਜਾਂਦੇ ਨੇ, ਉਹ ਮਤਲਬ ਜ਼ਿਆਦਾ ਬੰਦੇ ਤਾਂ ਵੈਸੇ ਹੈਗੇ ਮੈਕਸੀਕੋ ਦੇ, ਤੇ ਮੈਕਸੀਕੋ ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹਨੇ ਪਿੱਛੇ ਬਿਆਨ ਦਿੱਤੇ ਆ ਕਿ ਅਸੀਂ ਜਿਹੜਾ ਇਹਦੇ ਬਾਰੇ ਮਤਲਬ ਤੁਹਾਨੂੰ ਰੋਕਾਂਗੇ, ਅਸੀਂ ਆਪਣੇ ਡਰਾਈਵਰਾਂ ਨੂੰ ਕਹੂੰ ਕਵਾਂਗੇ ਨਾ ਜਾਓ, ਜਾਂ ਜਿਹੜੇ ਸਾਡੇ ਬੰਦੇ ਕੋਈ ਤੁਸੀਂ ਤੰਗ ਕਰਦੇ ਆ ਜੇਲ੍ਹਾਂ 'ਚ, ਅਸੀਂ ਉਹਦਾ ਅਬਜੈਕਸ਼ਨ ਕਰਾਂਗੇ, ਫਲਾਣਾ ਕਰਾਂਗੇ।
ਹੂੰ
ਜ਼ਿਆਦਾ ਬੰਦੇ ਤਾਂ ਮੈਕਸੀਕਨ ਨੇ, ਬਾਕੀ ਜਿਹੜਾ ਵੀ ਕਾਬੂ ਆ ਜਾਂਦਾ ਇਮੀਗ੍ਰੈਂਟ, ਚਾਹੇ ਉਹ ਪਾਕਿਸਤਾਨ ਦਾ, ਚਾਹੇ ਇੰਡੀਆ ਦਾ, ਚਾਹੇ ਉਹ ਮਤਲਬ ਕਿਤੋਂ ਦਾ, ਜੇ ਜੇ ਇਸ ਉਹ ਸ਼ਰਤਾਂ ਦੇ ਵਿੱਚ ਆਉਂਦਾ ਵੀ ਡੈਪੂਟੇਸ਼ਨ ਲੱਗੀ ਹੈ ਜਾਂ ਕ੍ਰਾਈਮ ਕੀਤਾ ਹੈ ਦੋ ਸਾਲ ਆ, ਤੇ ਉਹਨੂੰ ਉਹ ਫੜਦੇ ਹੀ ਫੜਦੇ। ਜਿਹੜੀ ਪਾਲਿਸੀ ਆ ਇਹ ਇਨਡਿਸਕ੍ਰਿਮੀਨੇਟ ਚੱਲ ਰਹੀ ਹੈ, ਪਰ ਜਿਹੜੇ ਛਾਪਿਆਂ ਛੁਪਿਆਂ 'ਚ ਫੜੇ ਜਾਂਦੇ ਜ਼ਿਆਦਾ ਮੈਕਸੀਕਨ ਹੀ ਨੇ ਉਹ। ਇਹ ਆ।
ਤੁਹਾਨੂੰ ਕਿਸੇ ਨੇ ਰਾਬਤਾ ਕਰਨਾ ਹੋਵੇ, ਕਿਸੇ ਨੂੰ ਮਦਦ ਦੀ ਲੋੜ ਹੈ, ਉੱਥੇ ਕਿੰਨੀਆਂ ਸਟੇਟਾਂ 'ਚ ਤੁਸੀਂ ਤੁਹਾਨੂੰ ਕਿੱਥੇ ਰਾਬਤਾ ਕਰ ਸਕਦੇ, ਫੋਨ ਨੰਬਰ ਤੇ, ਈਮੇਲ ਤੇ, ਕਿਵੇਂ? ਕਿਉਂਕਿ ਲੋਕਾਂ ਨੂੰ ਮੁਸ਼ਕਲ ਬੜੀ ਹੈ, ਕਈ ਵਾਰੀ ਸਾਡੇ ਕੋਲ ਵੀ ਕੁਆਰੀਜ਼ ਆ ਜਾਂਦੀਆਂ ਹੈ ਕਿ ਅਸੀਂ ਕਿਹਨੂੰ ਰਾਬਤਾ ਕਰੀਏ ਜੀ।
ਮੇਰੇ ਦਫ਼ਤਰ ਹੈਗਾ ਜੀ, ਦੋ ਦਫ਼ਤਰ ਸਾਡੇ ਨਿਊਯਾਰਕ ਆ, ਇੱਕ ਨਿਊ ਜਰਸੀ ਆ, ਕੈਲੀਫੋਰਨੀਆ ਹੈਗਾ ਫਰੀਮੌਂਟ, ਸੈਕਰਾਮੈਂਟੋ, ਫਰਿਜ਼ਨੋ, ਮੋਡੈਸਟੋ, ਐਲ ਏ, ਤੇ ਉਹਨਾਂ ਥਾਵਾਂ ਤੇ ਕੰਟੈਕਟ ਕਰ ਸਕਦੇ। ਮੈਨੂੰ ਮਿਲਣ ਵਾਲੇ ਕਾਫੀ ਲੋਕ ਹੁੰਦੇ ਨੇ। ਮੈਂ ਤਾਂ ਅੱਜ ਵੀ ਸੈਕਰਾਮੈਂਟੋ ਜਾ ਕੇ ਆਇਆ, ਅੱਸੀ ਨੱਬੇ ਬੰਦੇ ਸੀ ਮਿਲਣ ਵਾਲੇ। ਹਰੇਕ ਵਾਰੀ ਜਦੋਂ ਮੈਂ ਜਾਂਦਾ ਦਫ਼ਤਰਾਂ ਤੇ ਸੱਤਰ ਅੱਸੀ ਬੰਦੇ ਹੁੰਦੇ ਹੀ ਆ ਮਿਲਣ ਵਾਲੇ। ਤੇ ਮੈਂ ਜਿਹੜੀ ਸਲਾਹ ਹੈਗੀ ਆ ਉਹਦੀ ਅਸੀਂ ਕੋਈ ਕੰਸਲਟੇਸ਼ਨ ਫੀਸ ਨਹੀਂ ਲੈਂਦੇ, ਜਿਵੇਂ ਕੋਈ ਆਉਂਦਾ ਸਲਾਹ ਲੈਣ, ਲੇਕਿਨ ਮਿਲਦੇ ਆ ਜਿਹੜਾ ਵੀ ਆਵੇ, ਚਾਹੇ ਜਿੰਨਾ ਮਰਜ਼ੀ ਟਾਈਮ ਹੋ ਜਾਵੇ। ਬਾਕੀ ਫੋਨ ਤੇ ਕਾਲ ਕਰਕੇ ਅਪਾਇੰਟਮੈਂਟ ਬਣਾ ਸਕਦਾ। ਸਾਡਾ ਨਿਊਯਾਰਕ ਦਾ ਮੇਨ ਨੰਬਰ ਆ ਸੱਤ ਇੱਕ ਅੱਠ ਪੰਜ ਤਿੰਨ ਤਿੰਨ ਚੁਰਾਸੀ ਚੁਤਾਲੀ, ਪਰ ਬਾਕੀ ਦਫ਼ਤਰਾਂ ਦੇ ਨੰਬਰ ਵੀ ਹੈਗੇ ਨੇ।
ਹੂੰ
ਤੇ ਬੈਟਰ ਤਾਂ ਹੈਗਾ ਇਹੋ ਜਿਹੇ ਕੰਮਾਂ ਲਈ ਜੇ ਇਨ ਪਰਸਨ ਮਿਲ ਲਵੇ ਜ਼ਿਆਦਾ ਬੈਟਰ ਆ, ਕਿਉਂਕਿ ਇਮੀਗ੍ਰੇਸ਼ਨ ਦੇ ਮਸਲੇ ਗੁੰਝਲਦਾਰ ਹੁੰਦੇ ਆ। ਸੋ ਸਲਾਹ ਫੋਨ ਤੇ ਤਾਂ ਜਨਰਲ ਦਿੱਤੀ ਜਾ ਸਕਦੀ ਆ, ਪਰ ਕੇਸ ਸਪੈਸੀਫਿਕ ਜਿਹੜੀ ਸਲਾਹ ਦੇਣੀ ਔਖੀ ਆ, ਉਹਦੇ ਨਾਲ ਬੰਦਾ ਬੈਟਰ ਆ ਜੇ ਆਪ ਆ ਕੇ ਮਿਲੇ।
ਸਰਚ ਕਰ ਲੈਣ ਗੂਗਲ ਕਰਕੇ, ਤੁਹਾਡੇ ਨੰਬਰ ਸਾਰੇ ਮਿਲ ਹੀ ਜਾਂਦੇ ਆ। ਅਸੀਂ ਵੀ ਡਿਸਪਲੇ ਕੀਤਾ ਹੋਇਆ, ਮੈਸੇਜ ਛੱਡ ਸਕਦੇ ਆ। ਜਿੰਨੇ ਵੀ ਆਪਣੇ ਭੈਣ ਭਰਾਵਾਂ ਨੂੰ ਉੱਥੇ ਕੋਈ ਸਮੱਸਿਆ ਆਉਂਦੀ ਆ, ਉਹਨਾਂ ਲਈ ਇਸ ਵੇਲੇ ਜਦੋਂ ਔਖੇ ਵੇਲੇ ਹੱਥ ਫੜਨਾ ਉਹ ਬੜਾ ਜ਼ਰੂਰੀ ਹੁੰਦਾ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢ ਲੈਂਦੇ ਹੋ।
ਠੀਕ ਹੈ, thank you ਜੀ, ਮਿਹਰਬਾਨੀ ਰੰਧਾਵਾ ਸਾਹਿਬ, thank you very much.
Welcome.
Okay.